ਦੇਖੋ ਇਕੱਲੀ ਇਹ ਨਹੀਂ ਹੈ ਅਸੀਂ ਇੱਕ ਪ੍ਰੋਗਰਾਮ ਦੇ ਤਹਿਤ ਪੂਰੇ ਪੰਜਾਬ ਚ ਮੀਟਿੰਗਾਂ ਦਾ ਦੌਰ ਸਾਡੀ ਆਰਗੇਨਾਈਜੇਸ਼ਨ ਨੇ ਸ਼ੁਰੂ ਕੀਤਾ ਹੈ ਨਾਲ ਪੂਰੇ ਐਸਕੇਐਮ ਦੀਆਂ ਦੂਸਰੀਆਂ ਜਥੇਬੰਦੀਆਂ ਵੱਲੋਂ ਵੀ ਮੀਟਿੰਗਾਂ ਦਾ ਦੌਰ ਸ਼ੁਰੂ ਹੈ ਕਿਉਂਕਿ ਜਿਹੜੇ ਅੱਜ ਦੇ ਹਾਲਾਤ ਨੇ ਬਦਲੀਆਂ ਪਰਿਸਥਤੀਆਂ ਰਾਜਨੀਤਿਕ ਪਰਿਸਥਤੀਆਂ ਨੂੰ ਬਦਲਾਅ ਜਿਹੜਾ ਆਇਆ ਉਹਨੂੰ ਸਾਰੇ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਪਰ ਲੋਕਾਂ ਨੂੰ ਅਵੇਅਰ ਕਰਕੇ ਅੰਦੋਲਨ ਨੂੰ ਹੋਰ ਤੇਜ਼ ਕਰਨ ਦੀ ਲੋੜ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ 24 ਤਰੀਕ ਨੂੰ 24 ਜੂਨ ਦੀ ਇੱਕ ਮੀਟਿੰਗ ਸਾਡੀ ਕਰਨਾਟਕਾ ਦੇ ਵਿੱਚ ਹੋਣ ਜਾ ਰਹੀ ਹੈ। ਔਰ ਐਸਕੇਮ ਨੌਨ ਪੋਲੀਟিক্যাল ਦੀਆਂ ਸਾਰੀਆਂ ਦੱਖਣੀ ਭਾਰਤ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਸ ਮੀਟਿੰਗ ਨੇ ਵਿੱਚ ਸ਼ਾਮਲ ਹੋਣਗੀਆਂ। ਸੋ ਅੱਜ ਅਸੀਂ ਉਸੇ ਹੀ ਪ੍ਰਕਿਰਿਆ ਦੇ ਵਿੱਚ ਅੱਗੇ ਤੋਰਦੇ ਹਾਂ। ਸਾਡੀ ਬਠਿੰਡੇ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਵੱਡੀ ਗਿਣਤੀ ਤੁਹਾਡੇ ਸਾਹਮਣੇ ਦੇਖਿਆ ਤੁਸੀਂ ਲਗਭਗ 7-800 ਹਜ਼ਾਰ ਦੇ ਕਰੀਬ ਕਿਸਾਨਾਂ ਨੇ ਭਾਗ ਲਿਆ, ਬੀਬੀਆਂ ਆਈਆਂ, ਭਾਗ ਲਿਆ ਸਾਰਿਆਂ ਨੇ ਔਰ ਬੜੇ ਬੜੇ ਵਧੀਆ ਤਰੀਕੇ ਨਾਲ ਗੱਲ ਸੁਣੀ ਹੈ ਤੇ ਸਮਝੀ ਹੈ ਉਹਨਾਂ ਨੇ ਔਰ ਉਮੀਦ ਆ ਵਿਸ਼ਵਾਸ ਦੁਆਇਆ ਹੈ। ਕਿ ਅਸੀਂ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰਾਂ ਕਿਉਂ ਕਿ ਦੇਖੋ ਜਿਹੜਾ ਅਸੀਂ ਸਰਕਾਰ ਨੂੰ ਜਿਸ ਤਰੀਕੇ ਦੇ ਨਾਲ ਇਹ ਸਮੋਰਚੇ ਨੇ ਅਕਲ ਦਿਖਾ ਦਿੱਤੀ ਹੈ ਸਮਝਾਇਆ ਹੈ ਕਿਉਂਕਿ ਜਿੰਨਾ ਜਿੰਨਾ ਕਿਸਾਨਾਂ ਦੇ ਇਹਨਾਂ ਦੇ ਬਰਬਰਤਾ ਦੇ ਨਾਲ ਪੇਸ਼ ਆਏ ਔਰ ਉਹਦੇ ਚ ਲੋਕਾਂ ਨੇ ਸਭ ਕੁਝ ਸਿਖਾਉਣ ਦਾ ਕੰਮ ਕੀਤਾ ਔਰ ਅੱਜ ਵਿਰੋਧੀ ਧਿਰ ਇੱਕ ਮਜ਼ਬੂਤ ਸਟਰੋਂਗ اپੋਜੀਸ਼ਨ ਉੱਪਰ ਕੇ ਸਾਹਮਣੇ ਆਈ ਹੈ ਅਸੀਂ ਉਹਨਾਂ ਦੇ ਕੋਲੇ ਡੱਲ ਰੱਖਣ ਜਾ ਰਹੇ ਹਾਂ ਕਿਉਂਕਿ ਪਿਛਲੇ ਦਿਨਾਂ ਤੋਂ ਸਾਡੇ ਕੋਲੇ ਤਨਮੁਲ ਕਾਂਗਰਸ ਦੇ ਜਿਹੜੇ 5 ਐਮਪੀ ਆਏ ਉਹ ਆਪਣਾ ਮੰਗ ਪੱਤਰ ਲੈ ਕੇ ਗਏ ਉਹਨਾਂ ਦੇ ਦਿਨ ਅਕ ਦੂਸਰੇ ਐਮਪੀ ਸਾਰੇ ਆ ਅਚਾਰ ਰਹੇ ਨੇ ਕਿ ਅਸੀਂ ਆ ਕੇ ਮੰਗ ਪੱਤਰ ਲੈਣਾ ਤੁਹਾਡਾ ਉਹਨਾਂ ਨੂੰ ਮੰਗ ਪੱਤਰ ਦੇਣ ਦੇ ਨਾਲ ਨਾਲ ਅਸੀਂ ਇਹ ਮੰਗ ਕਰਨੀ ਹੈ ਕਿ ਤੁਸੀਂ ਇੱਕ ਤਾਕਤ ਸਮੂਹ ਆਪਣਾ ਸਟਰੋਂਗ ਆ ਵਿਪੱਖ ਹੈ ਇੱਕ ਬਿਲ ਲਿਆ ਕੇ ਆਓ ਜਿਹਨੂੰ ਪ੍ਰਾਈਵੇਟ ਬਿਲ ਕਿਹਾ ਜਾਂਦਾ ਹੈ ਉਹ ਪ੍ਰਾਈਵੇਟ ਮੈਂਬਰ ਬਿਲ ਲਿਆ ਕੇ ਸਾਡੀਆਂ ਇਹ ਮੰਗਾਂ ਨੂੰ ਉਠਾਓ ਪਤਾ ਲੱਗੇਗਾ ਆਪਣੇ ਪਾਰਲੀਮੈਂਟ ਦੇ ਵਿੱਚ ਕੌਣ ਸਾਡੀਆਂ ਮੰਗਾਂ ਦੇ ਖਿਲਾਫ ਬੋਲਦਾ ਹੈ ਕੌਣ ਸਾਡੇ ਹੱਕ ਖੜਦਾ ਹੈ ਸੋ ਉਹਦੇ ਲਈ ਅਸੀਂ ਜੇ ਉਹ ਕਰਵਾਉਣਾ ਹੈ ਤਾਂ ਫਿਰ ਸਾਨੂੰ ਮੋਰਚਿਆਂ ਨੂੰ ਹੋਰ ਜ਼ਿਆਦਾ ਅੰਦੋਲਨ ਨੂੰ ਪੂਰੇ ਭਾਰਤ ਦੇ ਵਿੱਚ ਸਟਰੈਂਥਨ ਕਰਨਾ ਪੈਣਾ ਹੈ ਜਿਹਦੇ ਲਈ ਅਸੀਂ ਯਤਨਸ਼ੀਲ ਹਾਂ ਔਰ ਕਰਾਂਗੇ ਆਉਣ ਵਾਲੇ ਦੇ ਵਿੱਚ ਜੀਪੀ ਦੀ ਇੰਨੀ ਵੱਡੀ ਹਾਰ ਹੋਈ ਹੈ ਇਸ ਨੂੰ ਕਿਸ ਤਰ੍ਹਾਂ ਦੇਖੋ ਇਹ ਬੀਜੇਪੀ ਦੀ ਅਸੀਂ ਹਾਰ ਨੂੰ ਆਪਾਂ ਇਹ ਨਾ ਲਈਏ ਕਿ ਵੀ ਇੱਕ ਪੋਲੀਟਿਕਲ ਪਾਰਟੀ ਦੀ ਹਾਰ ਹੋਈ ਹੈ ਇੱਕ ਵਿਚਾਰ ਦੀ ਹਾਰ ਹੋਈ ਹੈ ਪਾਰਟੀ ਦੀ ਹਾਰ ਨਾਲੋਂ ਵੱਡੇ ਮੰਨੋ ਕਿ ਧਰੂਵੀ ਕਰਨ ਦੀ ਸੋਚ ਜਿਹੜੀ ਉਹ ਸੋਚ ਨੂੰ ਲੋਕਾਂ ਨੇ ਨਕਾਰਿਆ ਮੁਸਲਮ ਹਿੰਦੂ ਦੀ ਲੜਾਈ ਲੜਾਉਣ ਜਿਹੜਾ ਲਾਉਣ ਦਾ ਯਤਨ ਕੀਤਾ ਉਹਨੂੰ ਲੋਕਾਂ ਨੇ ਨਕਾਰਿਆ ਜਿਹੜਾ ਜਰਨਲ ਕੈਟੇਗਰੀ ਵਰਸੇ ਐਸਸੀ ਕਮਿਊਨਿਟੀ ਕਰਨ ਦਾ ਯਤਨ ਕੀਤਾ ਉਹਨੂੰ ਲੋਕਾਂ ਨੇ ਨਕਾਰਿਆ ਹੋਰ ਵੱਡੀ 7 ਵਜੇ ਹੈ ਵੱਡੀ ਗੱਲ ਜਿਹੜੀ ਮੈਂ ਕਹੂੰਗਾ ਕਿ ਇਹ ਹੈ ਕਿ ਜਿਹੋ ਉਹਨਾਂ ਦੇ ਸਰਵੇਖਣ ਕਹਿੰਦੇ ਨੇ ਕਿ 71 ਸੀਟਾ ਉਹ ਹਾਰੇ ਨੇ ਜਿਹੜੀਆਂ ਬਿਲਕੁਲ ਪਿੰਡੂ ਖੇਤਰਾਂ ਵਾਲੀਆਂ ਨੇ ਜਿਹੜੀਆਂ ਪਿੰਡੂ ਖੇਤਰ ਚੋਂ ਹਾਰ ਨਾ ਇਟ ਮੀਨਸ ਕਿ ਕਿਸਾਨ ਤੇ ਮਜ਼ਦੂਰ ਦੀ ਨਾਰਾਜ਼ਗੀ ਹੈ ਉਹ ਕਿਸਾਨ ਤੇ ਮਜ਼ਦੂਰ ਦੀ ਨਾਰਾਜ਼ਗੀ ਨੂੰ ਮਹਿਸੂਸ ਕਰ ਚੁੱਕੀ ਹੈ ਭਾਜਪੀ ਔਰ ਹੁਣ ਉਹਨਾਂ ਦੇ ਜਿਹੜੇ ਤੇਵਰ ਨੇ ਉਹਨਾਂ ਦੀ ਗੱਲਬਾਤ ਹੈ ਉਹ ਤੁਹਾਡੇ ਸਾਹਮਣੇ ਆ ਪਿੱਛੇ 2 ਦਿਨ ਪਹਿਲਾਂ ਤਾਂ ਸੋਣਾ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੀਆਂ ਫੋਟੋ ਲੈ ਲਈਆਂ ਅਸੀਂ ਇਹਨਾਂ ਨੇ ਵੀਡੀਓ ਬਣਾ ਲਈਆਂ ਅਸੀਂ ਇਹਨਾਂ ਦੀ ਪਛਾਣ ਕਰ ਲਈ ਇਹਨਾਂ ਨਾਲ ਇਹ ਕਰਾਂਗੇ ਲੇਕਿਨ ਅੱਜ ਜਿਹੜੇ ਉਹਨੂੰ ਇਹਨਾਂ ਨੂੰ ਕਿਸਾਨ ਨਜ਼ਰ ਨਹੀਂ ਸੀ ਆ ਰਹੇ ਉਗਰਵਾਦੀ ਨਜ਼ਰ ਆ ਰਹੇ ਸੀ ਅਜੋ ਕਿਸਾਨ ਨਜ਼ਰਾਂ ਉੱਤੇ ਅਜੋ ਕਹਿ ਲਾਪੇ ਕਿ ਅਸੀਂ ਕਿਸਾਨਾਂ ਦੇ ਮੁੱਦਿਆਂ ਦਾ ਹੱਲ ਕਰਾਂਗੇ ਸੋ ਇਹ ਲੋਕਾਂ ਦਾ ਦਿੱਤਾ ਹੋਇਆ ਜਿਹੜਾ ਮੰਡਟ ਹੈ ਉਹਨੂੰ ਅਸੀਂ ਸਲਾਮ ਕਰਦੇ ਹਾਂ ਉਹਨੂੰ ਅਸੀਂ ਸਲੂਟ ਕਰਦੇ ਹਾਂ ਦਿੱਲੀ ਵੱਲ ਜਾਣ ਦਾ ਕਿਸ ਤਰ੍ਹਾਂ ਪ੍ਰੋਗਰਾਮ ਨਹੀਂ ਦੇਖੋ ਦਿੱਲੀ ਜਾਣਾ ਅਸੀਂ ਪ੍ਰੋਗਰਾਮ ਦਿੱਲੀ ਜਾਣ ਦਾ ਹੀ ਦੇਖੇ ਤੁਰੇ ਆ ਲੇਕਿਨ ਇੱਥੇ ਬੈਠੇ ਆ ਇੱਥੇ ਬੈਠੇ ਅੰਦੋਲਨ ਨੇ ਜੋ ਇੰਪੈਕਟ ਸਾਡੀ ਰਾਜਨੀਤੀ ਤੇ ਪਾਇਆ ਬਹੁਤ ਵੱਡਾ ਇੰਪੈਕਟ ਇਸ ਅੰਦੋਲਨ ਨੇ ਰਾਜਨੀਤੀ ਤੇ ਪਾਇਆ ਵੱਡਾ ਕੰਮ ਕੀਤਾ ਹੈ ਕਿ ਸਾਡਾ ਜਿਹੜਾ ਲੋਕਾਂ ਦੇ ਇੱਕ ਦਰ ਸੀਗਾ ਭਰ ਭੈ ਸੀ ਕਿ ਈੜੀ ਪੈਗੀ ਜੀ ਹਰੇਕ ਨੂੰ ਪ੍ਰੈਸ ਵੀ ਈੜੀ ਤੋਂ ਜ਼ਿਆਦਾ ਹੋ ਗਈ ਹੁਣ ਈੜੀ ਈੜੀ ਦੇ ਛਾਪੇ ਪਾਉਣ ਦੀ ਹੈਸੀਅਤ ਚ ਨਹੀਂ ਰਹੀ ਸਰਕਾਰ ਜਿਹੜਾ ਕਹਿੰਦੇ ਸੀਗੇ ਕਿ ਸੰਵਿਧਾਨ ਹੀ ਤੋੜ ਮਰੋੜ ਦਿਆਗੇ ਸੰਵਿਧਾਨ ਆਉਦੀ ਮਰਜ਼ੀ ਦਾ ਲੈ ਕੇ ਆਉਣ ਦੀਆਂ ਗੱਲਾਂ ਆ ਰਹੀਆਂ ਸੀ ਸੰਵਿਧਾਨ ਛੇੜਨ ਦੀ ਕਿਸੇ ਦੀ ਹਿੰਮਤ ਨਹੀਂ ਪੈਣੀ ਔਰ ਜਿਹੜੇ ਕਹਿੰਦੇ ਸੀ ਕਿ ਵੋਟਾਂ ਪੈਣਗੀਆਂ ਨਹੀਂ ਦੁਬਾਰਾ ਉਹ ਲੋਕਤੰਤਰ ਸੰਵਿਧਾਨ ਔਰ ਲੋਕਾਂ ਦੀ ਇਥੋਂ ਦੀ ਜਨਤਾ ਦੀ ਆਜ਼ਾਦੀ ਉਹ ਬਹਾਲ ਰੱਖਣ ਦੇ ਵਿੱਚ ਇਸ ਮੋਰਚੇ ਦੀ ਇੱਕ ਵੱਡੀ ਭੂਮਿਕਾ ਹੈ ਤੋ ਇੱਥੇ ਬਹਿ ਕੇ ਹੋਈ ਹੈ ਕੋਈ ਜ਼ਰੂਰੀ ਨਹੀਂ ਵੀ ਦਿੱਲੀ ਜਾ ਕੇ ਹੋਣਾ ਸੋ ਅੰਦੋਲਨ ਕਿੱਥੋਂ ਕੀ ਇੰਪੈਕਟ ਪਾ ਰਿਹਾ ਹੈ ਉਹ ਸਾਰੀ ਰਣਨੀਤੀ ਨੂੰ ਧਿਆਨ ਚ ਰੱਖ ਕੇ ਅਸੀਂ ਅੰਦੋਲਨ ਜੇ ਸਾਨੂੰ ਲੱਗੇਗਾ ਕਿ ਹੁਣ ਦਿੱਲੀ ਜਾਣ ਵਾਲੇ ਹਾਲਾਤ ਬਣਦੇ ਨੇ ਦਿੱਲੀ ਜਾਣਾ ਬਹਿ ਕੇ ਦਿੱਲੀ ਵੀ ਜਾਵਾਂਗੇ ਲੇਕਿਨ ਹਜੇ ਅੰਦੋਲਨ ਸਾਡਾ ਇੱਥੇ ਸਟੇਬਲ ਵਧੀਆ ਚੱਲ ਰਿਹਾ ਹੈ ਔਰ ਪ੍ਰਭਾਵ ਛੱਡ ਰਿਹਾ ਹੈ